ਸਰਕਾਰਾਂ ਨੂੰ ਕੋਈ ਨਹੀਂ ਪਤਾ ਹੈਗਾ।
ਉਹ ਨਹੀਂ ਚੱਕ।
ਇਹਨਾਂ ਨੂੰ ਕੋਈ ਹੈਗੇ ਨਹੀਂ, ਇਹ ਕਿਸੇ ਦਾ ਜੀ ਚੱਲ ਜਾਣ, ਵੋਟਾਂ ਦਾ ਮਸਲਾ ਕੱਲਾ ਰਹਿ ਗਿਆ ਵਾ।
ਹੁਣ ਭੁੱਲਰ ਸਾਹਿਬ ਆਏ ਸੀ, ਮੰਤਰੀ ਸਾਹਿਬ, ਕੀ ਆਸ਼ਵਾਸਨ ਦੇ ਕੇ ਗਏ ਆ?
ਤੇ ਕੀ ਕੀ ਦੇ ਕੇ ਸਾਨੂੰ?
ਕੀ ਕਹਿੰਦੇ ਆ?
ਕੀ ਦੱਸਿਆ ਸਾਨੂੰ?
ਮੰਤਰੀ ਸਾਹਿਬ ਇਹੋ ਆ ਕੇ ਗਏ ਆ।
ਉਹ ਆਂਦੇ ਵੀ ਅਸੀਂ ਜਲਦ ਤੋਂ ਜਲਦ ਫੜਾਂਗੇ, ਜੋ ਵੀ ਛੇਤੀ ਤੋਂ ਛੇਤੀ ਅਸੀਂ ਉਹ ਕਰਾਂਗੇ।
ਲੱਗਦਾ ਤੁਹਾਨੂੰ?
ਪਰ ਹਾਂ, ਪਰ ਦੱਸੋ ਇਹ ਕਰਨਗੇ, ਪਰ ਜਿਹੜਾ ਜੀ ਸਾਡੇ ਘਰੋਂ ਚਲੇਗਾ, ਜਿਹੜਾ ਅੰਦਰ ਮੰਜੇ ਤੇ ਬੈਠਾ, ਦੱਸੋ ਨਾ।
ਉਹ ਕਿਸ ਤਰ੍ਹਾਂ ਹੋਊਗਾ? ਐਡੇ ਐਡੇ ਬੱਚੇ ਉਹਦੇ, ਐਡੇ ਐਡੇ ਬੱਚੇ, ਮੇਰਾ ਪੁੱਤ
ਹਾਂ,
4 ਸਾਲਾਂ ਦਾ ਛੋਟਾ ਬੱਚਾ ਉਹਦਾ।
ਇਹੋ।
ਆ ਜਿਹੜਾ ਮੁੰਡਾ ਅੰਦਰ ਦਾਖਲਾ, ਤੇ ਜਿਹੜੇ ਦੂਜੇ ਸਰਪੰਚ ਸਾਹਿਬ,
ਨਾ ਨਾ, ਜਿਹੜਾ ਜਿਹੜਾ ਮੁੱਕ ਗਿਆ, ਇਹਦਾ ਤੇ ਵਿਚਾਰੇ ਦਾ ਹੈਗਾ ਹੀ ਨਹੀਂ।
ਇਹਦਾ ਤਾਂ ਬੱਚਾ ਜੀ ਹੈਗਾ ਹੀ ਨਹੀਂ ਕੋਈ ਵਿਚਾਰੇ ਦਾ।
ਤੁਹਾਡਾ ਸਰਪੰਚ ਸਾਹਿਬ ਨਾਲ ਤੁਹਾਡਾ ਕੀ ਰਿਸ਼ਤੇਦਾਰ ਸੀ?
ਹਾਏ, ਮੇਰਾ ਦੇਰ ਦਾ ਪੁੱਤ ਆ।
ਆ ਦੇਰ ਦਾ ਪੋਤਾ ਤੇ ਤੁਹਾਡਾ।
ਹਾਂ, ਪੁੱਤ ਹੀ ਆ ਵੀ ਮੇਰਾ,
ਦੋਵੇਂ ਸਕੇ ਚਾਚੇ ਤਾਏ ਦੇ ਮੁੰਡੇ ਆ।
ਹਾਂ ਹਾਂ ਹਾਂ।
ਚਾਚਾ ਤਾਇਆਂ ਦੇ ਹੀ ਆ ਦੋਵੇਂ।
ਤੇ ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਸਰਪੰਚ ਸਾਹਿਬ ਦੀ?
ਹਾਏ, ਨਹੀਂ, ਬਾਬਿਆਂ ਵਾਲੇ ਹਸਪਤਾਲ ਆਣ ਕੇ ਹੋਈ।
ਹਸਪਤਾਲ ਆ ਕੇ।
ਹਾਂ, ਹਸਪਤਾਲ ਆਣ ਕੇ ਹੋਈ।
ਹੁਣ ਡਾਕਟਰ ਸਾਹਿਬ ਕੀ ਕਹਿੰਦੇ ਪਏ ਆ ਆਪਣੇ ਮੁੰਡੇ ਦੇ ਹਾਲਾਤਾਂ ਨੂੰ?
ਇਹ ਨਹੀਂ ਗੱਲ ਹੁੰਦੀ।
ਇਹਦਾ ਹੁਣ ਜੇ ਵੇਖਣ ਡਏ ਆ, ਟੈਸਟ ਕਰਨ ਡਏ, ਵੇਖੋ ਹੁਣ ਕੀ ਕਰਦੇ ਆ। ਹਾਂ, ਟੈਸਟ ਕਰਨ ਡਏ।
ਠੀਕ ਹੈ, ਠੀਕ ਹੈ।
ਹਰਪਿੰਦਰ ਸਿੰਘ, ਪਿੰਡ ਠੱਠੀਆਂ ਮਹੰਤਾਂ ਤੋਂ, ਤੇ ਕੋਈ ਅਣਪਛਾਤੇ ਵਿਅਕਤੀ ਆ ਜਿਨ੍ਹਾਂ ਨੇ ਹਮਲਾ ਕੀਤਾ ਆ। ਬਾਕੀ ਜਿਹੜੇ ਵੀ ਦੋਸ਼ੀ ਹੋਣਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ।
ਹੋ ਗਈ ਆ।
ਕੋਈ ਵੀ ਦੋਸ਼ੀ ਬਖਸ਼ਿਆ ਨਹੀਂ ਜਾਊਗਾ।
ਨਹੀਂ ਕਰ ਉਹ ਲੋਗੋ ਕਿੱਥੇ ਜਾਂਦਾ?
ਜਿਹਨੇ ਜਿਵੇਂ ਵਾਰਦਾਤ ਕੀਤੀ ਆ, ਉਹਦੀ ਵਾਰਦਾਤ ਦਾ ਜਵਾਬ ਉਸੇ ਤਰ੍ਹਾਂ ਉਹਨਾਂ ਦੇ ਜਵਾਬ 'ਚ ਹੀ ਦਿੱਤਾ ਜਾਊਗਾ।
ਕੀ ਕਾਰਨ ਕੀ ਰਿਹਾ?
ਸਰ, ਕਾਰਨ ਕੀ ਰਿਹਾ, ਕਿਉਂ?
ਕਾਰਨ ਅਜੇ ਕੋਈ ਪਤਾ ਨਹੀਂ ਲੱਗਾ, ਪੁਲਿਸ ਇਨਵੈਸਟੀਗੇਸ਼ਨ ਕਰਦੀ ਪਈ ਆ। ਜਿਹੜੇ ਵੀ ਦੋਸ਼ੀ ਹੋਣਗੇ, ਉਹ ਜਲਦੀ ਲੋਕਾਂ ਦੇ ਸਾਹਮਣੇ ਹੋਣਗੇ ਤੇ ਉਹਨਾਂ ਤੇ ਸਖਤ ਕਾਰਵਾਈ ਹੋਊ।
ਪੁਲਿਸ ਸਾਹਿਬ, ਬੜੀ ਵੱਡੀ ਗੱਲ ਹੈ ਕਿ AK-47 ਕਹਿੰਦੇ ਪਏ ਲੈ ਕੇ ਉਹਦੇ ਨਾਲ ਹਮਲਾ ਕੀਤਾ ਗਿਆ। ਕਿੱਡੇ ਹੌਸਲੇ ਬੁਲੰਦ ਹੋਏ ਪਏ ਨੇ, ਕਿਸ ਤਰ੍ਹਾਂ ਨੱਥ ਪਾਵਾਂਗੇ ਇਹਨਾਂ ਨੂੰ?
ਅਜੇ ਇਹ ਚੀਜ਼ਾਂ ਵੈਰੀਫਾਈ ਨਹੀਂ ਹੋਈਆਂ। ਭਾਵੇਂ ਕੋਈ ਵੀ ਵੈਪਨ ਆ, ਜਦੋਂ ਕੋਈ ਕਿਸੇ ਨੂੰ ਇਸ ਤਰ੍ਹਾਂ ਮਾਰਨ ਆ ਗਿਆ, ਕਿਸੇ ਦਾ ਮਰਡਰ ਕਰਤਾ, ਉਹ ਭਾਵੇਂ ਕੋਈ ਵੀ ਵੈਪਨ ਆ, ਦੋਸ਼ੀ ਤੇ ਉਹ ਹੈਗੇ ਹੀ ਆ ਜਿਹੜਾ ਦੋਸ਼ੀ ਆ। ਵੇਖੋ, ਸਰਕਾਰ ਵੱਲੋਂ ਵੀ ਸਖਤ ਹਦਾਇਤਾਂ ਆ ਪੁਲਿਸ ਡਿਪਾਰਟਮੈਂਟ ਨੂੰ, ਸਾਰੇ ਅਧਿਕਾਰੀਆਂ ਨੂੰ ਵੀ ਜਿਹੜੇ ਗੈਂਗਸਟਰ ਤੇ ਸਮਗਲਰ ਆ, ਇਹ ਖਤਮ ਹੋਣਗੇ, ਲੋਕਾਂ ਨੂੰ ਅਮਨ ਚੈਨ ਤੇ ਸ਼ਾਂਤੀ ਵਾਲਾ ਕਾਨੂੰਨ ਵਾਲਾ ਮਾਹੌਲ ਮਿਲੂ।
ਨਹੀਂ, ਇਹਦਾ ਕਾਰਨ ਕੀ ਰਿਹਾ? ਕੋਈ ਗੈਂਗ ਵਾਰ ਸੀ, ਫਿਰੌਤੀ ਸੀ, ਕੀ?
ਤੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਤਾਂ ਐਡਾ ਸਾਊ ਇਨਸਾਨ ਸੀ ਹਰਵਿੰਦਰ ਸਿੰਘ, ਐਡਾ ਵਧੀਆ ਇਨਸਾਨ ਸੀ। ਅੱਜ ਸਵੇਰੇ ਵੀ ਕਿਸੇ ਗੱਲ ਦੇ ਸੰਬੰਧ ਦੇ ਵਿੱਚ, ਕੰਮ ਕਾਰ ਦੇ ਸੰਬੰਧ 'ਚ ਮੇਰੀ ਗੱਲ ਹੋਈ ਹੈ ਸਰਪੰਚ ਸਾਹਿਬ ਨਾਲ। ਕੋਈ ਇਹੋ ਜਿਹੀ ਗੱਲ ਨਹੀਂ। ਜੇ ਕੋਈ ਥ੍ਰੈਟ ਹੁੰਦਾ ਜਾਂ ਕੋਈ ਫਿਰੌਤੀ ਦੀ ਗੱਲ ਹੁੰਦੀ ਤੇ ਮੇਰੇ ਨਾਲ ਇਹਨੇ ਕਰਨੀ ਸੀ, ਕਿਉਂਕਿ ਦਿਨ 'ਚ ਤਕਰੀਬਨ ਹੀ ਇੱਕ ਅੱਧੀ ਵਾਰ ਗੱਲ ਹੋਈ ਜਾਂਦੀ ਸੀ ਤੇ ਕੋਈ ਇਹੋ ਜਿਹੀ ਗੱਲ ਨਹੀਂ ਇਹਨੇ ਕੀਤੀ। ਜੇ ਕੋਈ ਹੁੰਦੀ।
ਵਿਆਹ ਕਿਹਦਾ ਇਹ?
ਵਿਆਹ ਇਹਨਾਂ ਦੇ ਸ਼ਰੀਕੇ ਦੇ ਵਿੱਚੋਂ, ਚਾਚੇ ਤਾਏ ਦੇ ਪਰਿਵਾਰ ਦੇ ਵਿੱਚੋਂ ਹੀ ਵੀ ਘਰੇਲੂ ਵਿਆਹ ਸੀ ਇਹਨਾਂ ਦਾ, ਤੇ ਬਾਕੀ ਕੋਈ ਇਹਦੀ ਇਹੋ ਜਿਹੀ ਕਦੀ ਕੋਈ ਗੱਲ।
ਥੱਲੇ ਕਰ ਆਈਡੀ ਉੱਤੇ ਚੜਾਈ ਦੀ ਰੋਡ ਪੁਲਿਸ ਸਾਹਿਬ ਕਹਿੰਦੇ ਪਏ ਕਿ ਕੋਈ ਡਿਬੇਟ ਕੀਤੀ ਸੀ ਕੋਈ ਚੈਨਲ ਦੇ ਉੱਤੇ, ਉਹ ਡਿਬੇਟ ਤੋਂ ਖਿੱਚ ਕੇ ਉਹਨਾਂ ਨੇ ਇਹ ਹਮਲਾ ਕੀਤਾ, ਇਹ ਵੀ ਗੱਲ ਸਾਹਮਣੇ ਆ ਰਹੀ ਹੈ। ਉਹਦੇ ਬਾਰੇ ਕਿੰਨੀ ਕੁ ਸੱਚਾਈ ਇਹਦੇ ਵਿੱਚ?
ਦੇਖੋ, ਗੱਲ ਇਹ ਆ, ਅੱਗੇ ਵੀ ਜੇ ਕੋਈ ਕਿਸੇ ਤੇ ਹਮਲਾ ਕਰਦਾ ਆ ਜਾਂ ਕੋਈ ਗੱਲ ਆ, ਉਹ ਚੈਨਲ ਸਾਹਮਣੇ ਆਪਦੀ ਗੱਲ ਰੱਖਦੇ ਹੀ ਆ।
ਜੀ ਜੀ ਹਾਂ,
ਜੇ ਕਿਸੇ ਤੇ ਕੋਈ ਹਮਲਾ ਕਰਦਾ ਹੈ, ਉਹਨੇ ਤਾਂ ਆਪਦਾ ਦੁੱਖ ਜ਼ਾਹਰ ਕਰਨਾ ਹੀ ਆ ਜਿਹਦੇ ਤੇ।
ਤੇ ਕੀਤਾ ਸੀ 2000 ਉਹਨੇ ਕੀਤੀ ਸੀ ਡਿਬੇਟ ਕੋਈ ਅਸਲੀਅਤ ਤੁਹਾਡੇ ਕੋਲ ਜਾਣਨਾ ਚਾਹੁੰਦੇ?
ਨਹੀਂ, ਇਹਨੇ ਤਾਂ ਨਹੀਂ ਕੀਤੀ ਕੋਈ ਡਿਬੇਟ, ਇਹਨੇ ਨਹੀਂ ਕੀਤੀ ਕੋਈ ਡਿਬੇਟ।
ਹਾਂ ਹਾਂ, ਨਹੀਂ ਕੀਤੀ।
ਇਹਦੀ ਨਹੀਂ ਕੋਈ ਡਿਬੇਟ ਹੋਈ, ਇਹਨੇ ਨਹੀਂ ਕੋਈ
ਜੀ ਜੀ
ਬਿਕਰਮ ਮਜੀਠੀਆ ਕਹਿ ਰਹੇ ਹੈ ਕਿ ਪੰਜਾਬ ਦਾ ਕਾਨੂੰਨ ਵਿਵਸਥਾ ਖਰਾਬ ਹੋ ਚੁੱਕੀ ਹੈ ਔਰ ਲਾਅ ਐਂਡ ਆਰਡਰ ਬਿਲਕੁਲ ਕੋਲੈਪਸ ਹੋ ਚੁੱਕਾ।
ਵੇਖੋ, ਜਿਹੜੀ ਕਾਨੂੰਨ ਵਿਵਸਥਾ ਨਾ, ਉਹ ਖਰਾਬ ਕਦੋਂ ਦੀ ਹੋਈ ਹੈ? ਜਦੋਂ ਦੀਆਂ ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਰਹੀਆਂ। ਇਹ ਗੈਂਗਸਟਰ ਕਿੰਨੇ ਬਣਾਏ ਆ? ਪਹਿਲਾਂ ਨੌਜਵਾਨਾਂ ਨੂੰ ਵਰਤਣਾ, ਬੂਥ ਕੈਪਚਰ ਕਰਾਉਣੇ, ਮੁੜ ਕੇ ਪਰਚੇ ਕਰਾ ਦੇਣੇ, ਮੁੜ ਕੇ ਉਹਨਾਂ ਨੌਜਵਾਨਾਂ ਨੂੰ ਕਹਿ ਦੇਣਾ ਵੀ ਤੁਹਾਡੇ ਪਰਚੇ ਕੈਂਸਲ ਕਰਾ ਦਾਂਗੇ, ਸਾਡਾ ਸਾਥ ਦਿਓ। ਫੇਰ ਉਹਨਾਂ ਨੂੰ ਵਰਤ ਕੇ ਫੇਰ ਹੋਰ ਪਰਚੇ ਕਰਾ ਦੇਣੇ, ਮੁੜ ਕੇ ਜਦੋਂ ਪਤਾ ਲੱਗਣਾ।
ਨਹੀਂ, ਪਰ ਉਦੋਂ ਨੇ ਕਤਲ ਨਹੀਂ ਸੀ ਹੁੰਦੀ, ਉਹ ਕਹਿੰਦੇ ਉਦੋਂ ਕੁਝ ਵੀ ਨਹੀਂ ਸੀ ਹੁੰਦਾ ਤਾਂ ਗੋਲੀਆਂ ਨਹੀਂ ਚੱਲਦੀਆਂ।
ਦੇਖੋ, ਤੁਸੀਂ ਪਿਛਲਾ ਕੱਢ ਲਓ, ਜਦੋਂ ਇੱਥੇ ਇੱਕ ਅੰਮ੍ਰਿਤਸਰ ਥਾਣੇਦਾਰ ਆਪਦੀ ਧੀ ਨੂੰ ਛੱਡ ਕੇ, ਇੱਕ ਕੇਸ ਨਹੀਂ, ਹਜ਼ਾਰਾਂ ਕੇਸ ਸੀ, ਹਜ਼ਾਰਾਂ ਕੇਸ ਇਹੋ ਜਿਹੇ ਆ, ਕਿੰਨੇ ਤੁਹਾਨੂੰ ਮੈਂ ਗਿਣਾ ਦਿਆਂ।
ਉਹ ਇੱਕ ਕੇਸ ਸੀ। ਨਹੀਂ ਹੂੰ
ਇਹ ਦੇਣ ਜਿਹੜੀ ਆ, ਦੇਖੋ ਗੱਲ ਇਹ ਆ, ਜਿਹੜੇ ਪੁਰਾਣੀਆਂ ਸਰਕਾਰਾਂ ਦੇ ਨੁਮਾਇੰਦੇ ਰਹੇ ਆ, ਉਹ ਆਪਦੀਆਂ ਸਰਕਾਰਾਂ ਦੇ ਵੇਲੇ ਵੇਖਣ ਕਿੰਨਾ ਮਾਹੌਲ ਵਿਗੜਦਾ ਰਿਹਾ ਤੇ ਕੌਣ ਜ਼ਿੰਮੇਵਾਰ ਆ। ਸਾਡੀ ਸਰਕਾਰ ਦੇ ਵਿੱਚ ਨਾ ਕੋਈ ਸਾਡਾ ਐਮਐਲਏ, ਨਾ ਕੋਈ ਸਾਡਾ ਸਰਪੰਚ, ਨਾ ਕੋਈ ਸਾਡਾ ਮੰਤਰੀ, ਕਿਸੇ ਗੈਂਗਸਟਰ ਨਾਲ, ਕਿਸੇ ਸਮਗਲਰ ਨਾਲ ਕਿਸੇ ਦਾ ਕੋਈ ਸੰਬੰਧ ਨਹੀਂਗਾ।
ਆਈਡੀ ਥੱਲੇ ਰੱਖ, ਉੱਤੇ ਉੱਤੇ ਕਰੀ ਜਾਂਦੇ, ਮੂੰਹ ਤੇ ਚੜਾਈ ਜਾਂਦੇ।
ਤੇ ਪੁਰਾਣਿਆਂ ਦੇ ਤੇ ਜੱਗ ਜ਼ਾਹਰ ਹੁੰਦੇ ਰਹੇ ਆ ਵੀ ਕਿਹੜੇ ਅਕਾਲੀ ਦਲ ਦੇ, ਕਿਹੜੇ ਕਾਂਗਰਸ ਦੇ ਐਮਐਲਏ, ਮੰਤਰੀ, ਕਿਹੜੇ ਕਿਹੜੇ ਜਿਹੜੇ ਆ ਗੈਂਗਸਟਰ, ਸਮਗਲਰ, ਉਹਨਾਂ ਨਾਲ ਸੰਬੰਧ ਰਹੇ ਆ।
ਨਹੀਂ, ਹੁਣ ਕਿੰਨੀਆਂ ਗੋਲੀਆਂ ਚੱਲੀਆਂ ਤੇ ਕੀ ਕਿੰਨੇ ਜ਼ਖਮੀ ਹੋਏ?
ਵੇਖੋ, ਜਿੰਨੀਆਂ ਵੀ ਚੱਲੀਆਂ, ਜੋ ਵੀ ਹੋਇਆ, ਇਹ ਇਨਵੈਸਟੀਗੇਸ਼ਨ ਦਾ ਹਿੱਸਾ ਆ। ਜਿਹੜਾ ਵੀ ਦੋਸ਼ੀ ਉਹ 'ਤੇ ਸਖਤ ਕਾਰਵਾਈ ਹੋਊ।
ਨਹੀਂ, ਹਾਲ ਤੱਕ ਕੁਝ ਕਲੂ ਮਿਲੇ ਨਹੀਂ ਕੋਲ?
ਚਲੋ ਜੀ।
ਹਾਂਜੀ ਸਰ, ਗੋਲੀਆਂ ਚੱਲੀਆਂ ਜੀ, ਕਿੰਨੀਆਂ ਗੋਲੀਆਂ ਲੱਗੀਆਂ, ਕੌਣ ਹੈ ਤੇ ਕਿੱਥੋਂ ਦੇ ਲੋਕ ਨੇ ਤੇ ਸਰਪੰਚ ਨੇ ਉਹ?
ਇਹ ਤਰਨਤਾਰਨ ਕੋਈ ਗੋਲੀਬਾਰੀ ਹੋਈ, ਉਹਦੇ ਵਿੱਚ ਇੱਕ ਆਦਮੀ ਜ਼ਖਮੀ ਹੋਇਆ ਵਾ, ਜਿਹਨੂੰ ਅਮਨਦੀਪ ਹਸਪੀਟਲ ਲੈ ਕੇ ਆਏ ਆ। ਸਾਨੂੰ ਸੀਨੀਅਰ ਅਧਿਕਾਰੀਆਂ ਵੱਲੋਂ ਮੈਸੇਜ ਮਿਲਿਆ ਕਿ ਜਿਹੜਾ ਜ਼ਖਮੀ ਆ, ਇਹਦਾ ਪ੍ਰੋਪਰ ਕੇਅਰ ਟੇਕ ਕੀਤੀ ਜਾਵੇ। ਉੱਥੇ ਹਸਪਤਾਲ ਨਾਲ ਤਾਲਮੇਲ ਕਰਕੇ ਜੇ ਕਿਸੇ ਦੀ ਜ਼ਰੂਰਤ ਹੈ, ਉਹਨੂੰ ਬਲੱਡ ਦੀ ਜ਼ਰੂਰਤ ਹੈ ਤਾਂ ਮੁਹੱਈਆ ਕਰਾ ਕੇ ਇਹਦਾ ਇਲਾਜ ਸ਼ੁਰੂ ਕਰਾਇਆ ਜਾਵੇ ਤਾਂ ਜੋ ਇਹਦੀ ਜਾਨ ਬਚ ਸਕੇ ਜੀ। ਦੂਸਰਾ, ਅਸੀਂ ਜਿਹੜਾ ਪਰਿਵਾਰ ਸਿਕਿਉਰ ਕਰਨ ਵਾਸਤੇ ਆਏ ਇਹਨਾਂ ਨੂੰ।
ਸਰ, ਕਿੰਨੇ ਜਾਣੇ ਆ ਜਿਨ੍ਹਾਂ ਨੂੰ ਗੋਲੀਆਂ ਲੱਗੀਆਂ ਨੇ?
ਦੋ ਜਣਿਆਂ ਬਾਰੇ ਪਤਾ ਲੱਗਾ ਵਾ, ਇੱਕ ਜ਼ਖਮੀ ਇੱਥੇ ਲੈ ਕੇ ਆਏ ਨੇ ਅਮਨਦੀਪ ਹਸਪੀਟਲ। ਬਾਕੀ ਹੁਣ ਤਰਨਤਾਰਨ ਡਿਸਟ੍ਰਿਕਟ ਵਾਲੇ ਅਫਸਰ ਦੱਸ ਸਕਦੇ ਆ ਕਿ ਇਹ ਘਟਨਾ ਕਿਵੇਂ ਵਾਪਰੀ ਜਾਂ ਕਿੰਨੇ।
ਸਰ, ਇਹ ਜਿਨ੍ਹਾਂ ਨੂੰ ਲਿਆਂਦਾ ਗਿਆ ਸਰਪੰਚ ਨੇ ਜਾਂ ਕੌਣ ਨੇ, ਪਤਾ ਲੱਗਾ ਜੀ?
ਨਹੀਂ, ਜਰਮਨਦੀਪ ਸਿੰਘ ਨਾਂ ਦਾ ਵਿਅਕਤੀ ਹੈ, ਸਰਪੰਚ ਦੇ ਕੋਈ ਚਾਚੇ ਦਾ ਪੁੱਤ ਦੱਸਦੇ ਆ ਜੀ।
ਚਾਚੇ ਦਾ ਪੁੱਤ। ਤੇ ਕੰਡੀਸ਼ਨ ਕੀ ਹੈ ਅਜੇ ਤੱਕ ਜੀ?
ਠੀਕ ਹੈ ਬਿਲਕੁਲ, ਬਾਕੀ ਗੋਲੀ ਲੱਗੀ ਹੈ, ਡਾਕਟਰ ਸਾਹਿਬ ਉਹਦਾ ਆਪਰੇਸ਼ਨ ਕਰ ਰਹੇ ਆ।
ਕਿੰਨੀਆਂ ਗੋਲੀਆਂ ਲੱਗੀਆਂ ਪਤਾ ਲੱਗਾ?
ਦੋ ਜਗ੍ਹਾ ਲੱਗੀ।
ਦੋ ਜਗ੍ਹਾ ਤੇ। ਖਤਰੇ ਤੋਂ ਬਾਹਰ ਨੇ?
ਫਿਲਹਾਲ ਖਤਰੇ ਤੋਂ ਬਾਹਰ ਹੈ, ਬਾਕੀ ਇਲਾਜ ਕਰ ਰਹੇ ਨੇ ਡਾਕਟਰ ਸਾਹਿਬ।
ਤੇ ਪਰਿਵਾਰ ਆਇਆ ਜੀ ਉਹਨਾਂ ਦਾ?
ਹਾਂਜੀ, ਪਰਿਵਾਰ ਰਿਸ਼ਤੇਦਾਰ ਉਹਨਾਂ ਦੇ ਆਏ ਨੇ, ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਅਸੀਂ ਹੈਲਪ ਕਰ ਰਹੇ ਹਾਂ ਉਹਨਾਂ ਦੀ। ਹਾਂਜੀ।
ਧੰਨਵਾਦ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.